ਕਾਦੀਆਂ ਦੇ ਪਿੰਡ ਤੁਗਲਵਾਲ ਵਿਖੇ ਸ਼ਰਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਦੇ ਹੱਕ ਵਿੱਚ ਰੱਖੀ ਗਈ ਚੋਣ ਮੀਟਿੰਗ ਦੌਰਾਨ ਵਿਕਰਮ ਸਿੰਘ ਮੰਜੀਠੀਆਂ ਨੇ ਪੰਜਾਬ ਦੀ ਭਗਵੰਤਮਾਨ ਸਰਕਾਰ ਤੇ ਕੇਂਦਰ ਦੀ ਭਾਜਪਾ ਸਰਕਾਰ ਤੇ ਜਮ ਕੇ ਵਾਰ ਕੀਤੇ ਇਸ ਮੌਕੇ ਪੱਤਰਕਾਰਾਂ ਵੱਲੋਂ ਚੰਡੀਗੜ੍ਹ ਤੋਂ ਸ਼ਰਮਣੀ ਅਕਾਲੀ ਦਲ ਦੇ ਉਮੀਦਵਾਰ ਵੱਲੋਂ ਅਸਤੀਫਾ ਦੇਣ ਬਾਰੇ ਪੁੱਛੇ ਸਵਾਲਾਂ ਤੇ ਵਿਕਰਮਨਜੀਠਿਆ ਜਵਾਬ ਦੇਣ ਤੋਂ ਹੋਏ ਅਸਮਰਥ ਲੀਡਰਾਂ ਬਾਰੇ ਵੀ ਜਦੋਂ ਅਕਾਲੀ ਦਲ ਨੂੰ ਛੱਡ ਕੇ ਦੂਜੀਆਂ ਪਾਰਟੀਆਂ ਵਿੱਚ ਜਾ ਰਹੇ ਲੀਡਰਾਂ ਬਾਰੇ पूछे गए सवालों ਤੋਂ ਵੀ ਵਿਕਰਮਜੀਤਿਆ ਨੇ ਕਿਹਾ ਕਿ ਤੁਹਾਨੂੰ ਇਸ ਬਾਰੇ ਜ਼ਿਆਦਾ ਸੋਚਣ ਦੀ ਲੋੜ ਨਹੀਂ ਹੈ ਇਸ ਤਰ੍ਹਾਂ ਹੈ ਜੀ ਉਹਦੇ ਬਾਰੇ ਤਾਂ ਡਾਕਟਰ ਟੀਮਾ ਜੀ ਜਾਂ ਆਪਣਾ ਪਾਰਟੀ ਦੇ ਪ੍ਰਧਾਨ ਸਾਹਿਬ ਦੱਸ ਸਕਦੇ ਕੋਈ ਮਜਬੂਰੀ ਹੁੰਦੀ ਘਰੇ ਮੈਨੂੰ ਪਤਾ ਨਹੀਂ ਗੱਲ ਪਤਾ ਲੱਗੂ ਕਿ ਫਿਰ ਦੱਸਾਂ ਚੰਨੀ ਆਜਾਬਾਦ ਵੀ ਪਾਰਟੀ ਸ਼ਾਮਲ ਹੋ ਗਈ ਹਾਂਜੀ ਫੇਟੂ ਫੇਰ ਫੇਟੂ ਤਾਂ ਆ ਗਿਆ ਉਹ ਮੇਰਾ ਫਿਰ ਕੀ ਇੱਛੇ ਹੋ ਗਿਆ ਲੋ ਇੱਕ ਲੀਡਰ ਸ਼ਾਮਿਲ ਹੁੰਦਾ ਇਹਦੇ ਮਤਲਬ ਨਹੀਂ ਕਿ ਲੋਕ ਸ਼ਾਮਿਲ ਹੋ ਕੇ ਪਹਿਲਾਂ ਵੀ ਇਹਦੀਆਂ ਸ਼ਮੂਲੀਅਤ ਬੜੇ ਵੱਡੇ ਪੱਧਰ ਤੇ ਹੋਈਆਂ ਮਗਰ ਰਿਜ਼ਲਟ ਕੁਝ ਹੋ ਰਾਇਆ ਲੋਕ ਮੌਕਾਪ੍ਰਸਤ ਜਾਂ ਸਰਕਾਰਾਂ ਦੇ ਦਬਾਅ 'ਚ ਆਉਣ ਵਾਲੇ ਲਈ ਪੰਜਾਬ ਦੇ ਲੋਕ ਬੜੇ ਦ੍ਰਿੜ ਰਾਤੇ ਦੇ ਨੇ ਬਦਲਾਅ ਦਾ ਸੰਤਾਪ ਢੰਡਾ ਰਹੇ ਆ ਲੀਡਰਾਂ ਦੀ ਕੋਈ ਮਜਬੂਰੀ ਹੋ ਸਕਦੀ ਆ ਲੋਕਾਂ ਦੀ ਮਜਬੂਰੀ ਹੋਈ ਤੁਸੀਂ ਦਲ ਬਦਲਵਾ ਦੀ ਰਾਜਨੀਤੀ ਨੂੰ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਤਾਂ ਵੇਖਦੇ ਦਲ ਬਦਲਵਾ ਦੀ ਰਾਜਨੀਤੀ ਨੂੰ ਕਿ ਦਲ ਬਦਲ ਜਾਣੇ ਆ ਮੈਂ ਸਮਝਦਾ ਲੋਕ ਸਬਕ ਸਿਖਾਉਣਗੇ ਜੀ ਕਿਉਂਕਿ ਪੰਜਾਬ ਵਾਸਤੇ ਕੀ ਦੇਸ਼ ਵਾਸਤੇ ਕੀ ਦੁਨੀਆ ਵਾਸਤੇ ਬੜਾ ਖਤਰਨਾਕ ਸੰਕੇਤ ਹੈ ਔਰ ਇਸ ਗੱਲ ਤੋਂ ਅੰਦਾਜ਼ਾ ਲਾ ਲਓ ਕਿ ਦੋਵੇਂ ਪਾਰਟੀਆਂ ਭਾਜਪਾ ਦੇਸ਼ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਕਹਿੰਦੀ 400 ਪਾਰ ਕੈਂਡੀਡੇਟ ਲੱਭਦੇ ਨਹੀਂ ਸਭ ਕੋਈ ਇਧਰੋਂ ਫੜਿਆ ਕੋਈ ਉਧਰੋਂ ਫੜਿਆ ਬੰਦਾ ਤਾਂ ਆਪਦੇ ਕੋਲ ਹੈ ਕੋਈ ਨਹੀਂ ਇਦਰੋਂ ਇਹ ਕਹਿੰਦੇ ਆ 13 ਪਾਰ ਤੇ 13 ਪਾਰ ਵਾਲਿਆਂ ਨੂੰ ਵੀ ਨਹੀਂ ਬੰਦਾ ਕੋ ਲੱਭਦਾ ਹੁਣ ਵਜੀਰਾ ਨੂੰ ਟਿਕਟਾਂ ਦੇਣੀਆਂ ਪੈ ਗਈਆਂ ਜਿਹੜੀ ਆਮ ਆਦਮੀ ਦੀ ਗੱਲ ਕਰਦੇ ਸੀ ਇਸ ਲਈ ਲੋਕ ਦਲ ਬਦਲੂ ਦੀ ਪੋਲਿਟਿਕਸ ਨੂੰ ਝੂਠ ਦੀ ਪੋਲਿਟਿਕਸ ਨੂੰ ਮੌਕਾ ਪ੍ਰਸਤੀ ਦੀ ਪੋਲਿਟਿਕਸ ਨੂੰ ਲੋਕਾਂ ਨੇ ਪਹਿਲਾਂ ਵੀ ਸਬਕ ਸਿਖਾਇਆ ਅੱਜ ਵੀ ਸਬਕ ਸਿਖਾਉਣਗੇ ਫਿਰ ਸ਼ਿਸ਼ਾ ਸਿੰਘ ਮਕਾੜ ਐਸਜੀਪੀਸੀ ਮੈਂਬਰ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਸਾਡੇ ਕੋਲ ਵੋਟਾਂ ਮੰਗਣ ਨਹੀਂ ਆਏ ਅਗਲੀ ਰੈਲੀ ਕਰਕੇ ਫੈਸਲਾ ਕਰਾਂਗੇ ਚਲੋ ਤੁਸੀਂ ਨਾ ਬਾਲੇ ਚਿੰਤਤ ਨਾ ਹੋ ਇਸ ਕਾਨਫਰੰਸ ਦਾ ਬੜੀਆਂ ਹੋ ਰਹੀਆਂ ਕਿਵੇਂ ਹੋ ਰਹੀਆਂ ਚਲੋ ਹਰੇਕ ਨੇ ਆਪ ਦੀ ਗੱਲ ਰੱਖਣੀ ਆ ਪਾਰਟੀ ਕੈਂਡੀਡੇਟ ਨੇ ਹਰੇਕ ਕੋ ਜਿਹੜਾ 19 ਲੱਖ ਵੋਟਰ ਹੈ ਜੀ ਇੱਥੋਂ 19 ਲੱਖ ਵੋਟਰਾਂ ਤੱਕ ਪਹੁੰਚ ਕਰਨੀ ਆ ਲੋਕਾਂ ਨੇ ਫੈਸਲਾ ਕਰਨਾ ਕਿ ਥੇ ਉਹਨਾਂ ਨੂੰ ਚੰਗਾ ਲੱਗਦਾ ਲੋਕ ਉਹਦਾ ਫੈਸਲਾ ਕਰਨਗੇ ਅਸੀਂ ਲੋਕਤੰਤਰ ਨੂੰ ਇਸ ਗੱਲ ਨੂੰ ਸਵੀਕਾਰ ਕਰਾਂਗੇ ਮਗਰ ਮੇਰਾ ਇਹ ਪੂਰਾ ਮੰਨਣਾ ਕਿ ਜਿਹੜਾ ਦਿਲੋਂ ਪਕਾਲੀ ਆ ਔਰ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦਾ ਪੰਜਾਬ ਦੀ ਮਜ਼ਬੂਤੀ ਚਾਹੁੰਦਾ ਉਹ ਪਾਰਟੀ ਪੰਦਰਾ ਕੋਤੇ ਉੱਠ ਕੇ 1 ਜੂਨ ਜਿਹੜਾ ਜ਼ਮੀਰ ਦੀ ਆਵਾਜ਼ ਸੁਣੂ ਤੇ ਫਿਰ ਉਹ ਜਰੂਰ ਦਾ ਕਾਂਗਰਸ ਨੂੰ ਨਾ ਕਾਂਗਰਸ ਦੀ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ ਨੂੰ ਔਰ ਨਾ ਜਿਹਦੇ ਨਾਲ ਭਗਵੰਤ ਮਾਨ ਦਾ ਰਾਤ ਦਾ ਗੱਠ ਜੋੜ ਹੈ ਭਾਜਪਾ ਨੂੰ ਮੂੰਹ ਲਾਊਗਾ ਔਰ ਆਪਣੀ ਖੇਤਰੀ ਪਾਰਟੀ ਤਕੜੀ ਨੂੰ ਕਾਮਯਾਬ। ਤੁਸੀਂ ਵੇਖੇ ਜਿਹੜਾ ਫੌਜੀ ਹਾਦਸਾ ਹੋਇਆ ਜੀ ਉਹ ਚੰਨੀ ਚੰਨੀ ਹੋਰਾਂ ਨੇ ਵੀ ਇੱਕ ਬਿਆਨ ਦਿੱਤਾ ਹੈ ਕਿ ਪਹਿਲਾਂ ਪਲਵਾਮਾ ਅਟੈਕ ਕਰਵਾ ਦਿੱਤਾ ਗਿਆ ਸੀ ਇਹ ਸੱਚ ਬਾਜੀ ਹੈ ਜਿਹੜਾ ਹੁਣ ਵੀ ਇਹ ਸੱਚ ਬਾਜੀ ਹੈ ਜੀ। ਕੋ ਚੰਨੀ ਸਾਫ ਨਾ ਜੀ ਬਹੁਤ ਕੁਝ ਕਹਿ ਗਿਆ। ਔਰ ਜਿਨ੍ਹਾਂ ਦੇ ਯਾਰ ਹੰਨੀ ਤੇ ਮੰਨੀ ਹੋਣ ਉਹ ਚੰਨੀ ਕੀ ਕਵੇ? ਜਾਂ ਜਿਹੜਾ ਚੰਨੀ ਕਹਿੰਦਾ ਹੋਵੇ ਉਹਦੇ ਨਾਲ ਦੇ ਸਾਥੀ ਉਹਦੇ ਐਮਐਲਏ ਉਦੇ ਬਾਰੇ ਕਹਿੰਦਾ ਚੰਨੀ ਕਰਦਾ ਚੰਗੀ ਗੱਲ ਕੀ ਗੰਦੀ ਗੱਲ ਹੈ ਤੁਸੀਂ ਲਾ ਲ ਮੈਂ ਤਾਂ ਉਹੀ ਕਹੂੰਗਾ ਕਿ ਸੋਚ ਕੇ ਗੱਲ ਕਰੇ ਤੇ ਚੰਗਾ ਅੱਗੇ ਇਹਨੂੰ ਕਾਰੀ ਵਿਧਾਨ ਸਭਾ 'ਚ ਪੁੱਛਿਆ ਸੀ ਕਾਂਗਰਸ ਦੀ ਪ੍ਰਾਪਤੀ ਦੱਸ ਤੇ ਕਹਿੰਦਾ ਜਿੰਨੇ ਪੱਛ ਕਾਂਗਰਸ ਨੇ ਲਾਏ ਆ ਉਹਨੂੰ ਵੀ ਪ੍ਰਾਪਤੀ ਦੱਸ ਦੇ ਸੋ ਮੇਰਾ ਵੀਰ ਕੁਝ ਬੋਲ ਸਕਦਾ ਉਹਨੂੰ ਇੰਨੀ ਗੰਭੀਰਤਾ ਨਾਲ ਨਾਲੋ ਮਗਰ ਮੈਂ ਇਹੋ ਜਿਹੇ ਬਿਆਨਾਂ ਦੀ ਨਿਖਿੱਧੀ ਕਰਦਾ ਜਿਹੜੀ ਸਾਡੀ ਫੌਜੀਆਂ ਦੀ ਸ਼ਹਾਦਤ ਨੂੰ ਫੌਜੀਆਂ ਦੀ ਕੁਰਬਾਨੀ ਨੂੰ ਨੀਵਾ ਵਿਖਾਉਣ ਦੀ ਗੱਲ ਕਰੇ ਇਹ ਪੋਲਿਟਿਕਸ ਕਾਂਗਰਸ ਦੀ ਯਾਰ ਚੰਨੀ ਸਾਹਿਬ ਨੂੰ ਇਸ ਗੱਲ ਤੋਂ ਮਾਫੀ ਮੰਗਣੀ। ਜਦੋਂ ਸ਼ਹਾਦਤ ਉੱਤੇ ਕੋਈ ਸਿਆਸਤ ਕੀਤੀ ਜਾਏ ਜਿਹੜੀ ਬਿਆਨਬਾਦੀ ਸਿਆਸਤ ਹੋਣੀ ਚਾਹੀਦੀ ਨਹੀਂ ਹੁੰਦੀ ਜਿਹਦੇ ਸਾਹਮਣੇ ਚੰਨੀ ਮਾਫੀ ਮੰਗੇ ਔਰ ਸ਼ਹਾਦਤ ਉੱਤੇ ਕੋਈ ਪੋਲਿਟਿਕਸ ਨਹੀਂ ਹੋ ਸਕਦੀ। ਮਗਰ ਜਿਹੜੀ ਸ਼ਹਾਦਤ ਨੂੰ ਛੋਟਾ ਵਿਖਾਉਣ ਦੀ ਕੋਸ਼ਿਸ਼ ਕਰੇ, ਨੀਵਾ ਵਿਖਾਉਣ ਦੀ ਕੋਸ਼ਿਸ਼ ਕਰੇ ਉਹ ਵੀ ਸਾਬਕਾ ਮੁੱਖ ਮੰਤਰੀ ਹੋਵੇ ਤੇ ਮੈਂ ਸਮਝਦਾ ਇਹ ਤੋਂ ਸ਼ਰਮ ਦੀ ਗੱਲ ਕੋਈ ਨਹੀਂ ਔਰ ਕਾਂਗਰਸ ਪਾਰਟੀ ਨੂੰ ਇਸ ਗੱਲ ਦਾ ਨੋਟਿਸ ਲੈਂਦਿਆਂ ਹੋਇਆਂ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ ਜੇ ਨਹੀਂ ਲਊਗੀ ਤੇ ਮੈਂ ਸਮਝੂਗਾ ਕਿ ਕਾਂਗਰਸ ਉਹਦੇ ਬਿਆਨ ਨਾਲ ਸਹਿਮਤ ਹੈ ਜਿਹੜੀ ਫੌਜੀਆ ਨੂੰ ਜਾਂ ਸ਼ਹਾਦਤ ਦੇਣ ਵਾਲੇ ਸਾਡੇ ਸੂਰਬੀਰਾਂ ਦਾ ਅਪਮਾਨ ਕਰਦੀ। ਆਲਓਵਰ ਇੰਡੀਆ 'ਚ ਗੱਠਜੋੜ ਹੈ ਕਾਂਗਰਸ ਆਪ ਔਰ ਇੱਥੇ ਨੀ ਐੱਚੇ ਵੀ ਗੱਠਜੋੜ ਹੈ ਜੀ ਇਹ ਸਾਰੀਆਂ ਟਿਕਟਾਂ ਕਾਂਗਰਸ ਦੀਆਂ ਤੇ ਆਮ ਆਦਮੀ ਪਾਰਟੀ ਦੀਆਂ ਭਗਵੰਤ ਮਾਨ ਦੀ ਮਨਜ਼ੂਰੀ ਤਹਿਤ ਹੀ ਦਿੱਤੀਆਂ ਗਈਆਂ ਨੇ। ਜਿੰਨੇ ਵੀ ਕੈਂਡੀਡੇਟ ਲੜ ਰਹੇ ਆ ਦੇਖੋ ਇਹ ਲੋਕ ਇੱਡੇ ਮੂਰਖ ਨਹੀਂ ਕਿ ਦੇਸ਼ ਪਰਚੇ ਤੁਸੀਂ ਜਾ ਕੇ ਕਾਂਗਰਸ ਲਈ ਭਗਵੰਤ ਮਾਨ ਵੋਟਾਂ ਮੰਗ ਰਿਹਾ ਕਾਂਗਰਸ ਝਾੜੂ ਲਈ ਮੰਗ ਰਹੀ ਹੈ ਤੇ ਪੰਜਾਬ 'ਚ ਕਿਹੜਾ ਨੁਕਸ ਪੈ ਜਾਣਾ ਕਿਉਂਕਿ ਦੋਵਾਂ ਦੇ ਲੀਡਰ ਰਾਹੁਲ ਗਾਂਧੀ ਤੇ ਕੇਜਰੀਵਾਲ ਆਪਸ 'ਚ ਇੰਨਾ ਦੀ ਸਾਂਝ ਕੀ ਹੈ ਇਹ ਤਾਂ ਦਿੱਲੀ 'ਚ ਜਿਹੜੀ ਰੈਲੀ ਹੋਈ ਸੀ ਉਸ ਗੱਲ ਨੇ ਸਿੱਧ ਕਰਤਾ ਜਦੋਂ ਇਹ ਭਗਵੰਤ ਮਾਨ ਜੀ ਕਹਿ ਰਹੇ ਸੀ ਕਿ ਸੋਨੀਆ ਗਾਂਧੀ ਦੀ ਕਿੱਡੀ ਵੱਡੀ ਕੁਰਬਾਨੀ ਹੈ ਤੇ 1 ਜੂਨ ਪੋਲ ਗਿਆ ਫਿਰ ਭਗਵੰਤ ਮਾਨ ਜਿਹੜਾ ਕੁਛ 1 ਜੂਨ ਨੂੰ ਹੋਇਆ ਹਜ਼ਾਰਾਂ ਲੱਕਾ ਦੀ ਗਿਣਤੀ ਚ ਲੋਕ ਸ਼ਹੀਦ ਕਰਤੇ ਗਏ ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਕਰਤਾ ਗਿਆ ਕਿ ਉਸ ਗੱਲ ਨੂੰ ਫਿਰ ਸਹੀ ਠਰਾਰੇ ਭਗਵੰਤ ਮਾਨ ਨੇ ਇਸ ਲਈ ਇਹ ਘੱਟ ਜੋੜ ਆਲੇ ਦਿਨ ਚ ਆਪ ਨਾਲ ਰਾਤ ਨੂੰ ਭਾਜਪਾ ਨਾਲ ਤੇ ਪੰਜਾਬ ਨਾਲ ਧੋਖਾ ਉਹ ਚਿਹਰੇ ਨੰਗੇ ਲੱਗੀ